ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਭਗਤ ਕਬੀਰ ਜੀ ਦੀ ਬਾਣੀ ਦੀ ਸਾਂਝ ਪਾ ਰਹੇ ਹਾਂ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 692 ਤੇ ਸਵਾਇਮਾਨ ਹੈ। ਭਗਤ ਜੀ ਬਹੁਤ ਹੀ ਪਿਆਰੀ ਗੱਲ ਬਹੁਤ ਹੀ ਪਿਆਰੀ ਤਰ੍ਹਾਂ ਸਮਝਾ ਰਹੇ ਨੇ। ਵਾਹਿਗੁਰੂ ਜੀ। ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਟੁਰ ਮਿਲਿਓ ਜੁਲਾਹੋ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜੈ ਕਬੀਰਾ, ਰਮਈਐ ਕਹਾ ਨਿਹੋਰਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਜੀ ਕਹਿੰਦੇ ਨੇ, ਜੋ ਜਨ ਭਾਉ ਭਗਤ ਕਛ ਜਾਣੈ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਨਾਲ ਕੁਛ ਪ੍ਰੇਮ ਆ, ਕੁਛ ਭਗਤੀ ਜਿਹੜਾ ਜੀਵ ਕਰਦਾ, ਉਸ ਨੂੰ ਇਸ ਗੱਲ ਦੇ ਵਿੱਚ ਕੋਈ ਅਚਰਜ ਨਹੀਂ ਲੱਗਣਾ, ਕੋਈ ਅਨੋਖੀ ਗੱਲ ਨਹੀਂ ਲੱਗਣੀ। ਕਿਸ ਗੱਲ ਵਿੱਚ? ਕਿ ਜਿਹੜਾ ਜੀਵ ਪਰਮੇਸ਼ਰ ਦੀ ਭਗਤੀ ਕਰਦਾ, ਉਹ ਪਰਮੇਸ਼ਰ ਵਿੱਚ ਬਿਲਕੁਲ ਇਸ ਤਰ੍ਹਾਂ ਲੀਨ ਹੋ ਜਾਂਦਾ ਜਿਵੇਂ ਪਾਣੀ ਵਿੱਚ ਪਾਣੀ ਪਾ ਦਈਏ। ਪਹਿਲੇ ਪਾਣੀ 'ਚ ਦੂਜੇ ਪਾਣੀ ਮਿਲਾਏ ਹੋਏ ਦਾ ਪਤਾ ਨਹੀਂ ਨਾ ਲੱਗਦਾ ਵੀ ਕਿਹੜਾ ਪਾਣੀ ਪਹਿਲਾਂ ਸੀ, ਕਿਹੜਾ ਪਾਣੀ ਹੁਣ ਮਿਲਿਆ। ਇਸ ਤਰ੍ਹਾਂ ਹੀ ਜਿਹੜਾ ਜੀਵ ਪਰਮੇਸ਼ਰ ਦੀ ਭਗਤੀ ਕਰਦਾ, ਪਰਮੇਸ਼ਰ 'ਚ ਇਸ ਤਰ੍ਹਾਂ ਹੀ ਲੀਨ ਹੋ ਜਾਂਦਾ ਤੇ ਇਸ ਗੱਲ ਦੀ ਉਸ ਜੀਵ ਨੂੰ ਬਿਲਕੁਲ ਹੈਰਾਨੀ ਨਹੀਂ ਹੁੰਦੀ ਜੋ ਪਰਮੇਸ਼ਰ ਨੂੰ ਪ੍ਰੇਮ ਕਰਦਾ, ਚਾਹੇ ਮਾੜਾ ਜਿਹਾ ਹੀ ਕਰਦਾ ਹੋਏ, ਤੇ ਪਰਮੇਸ਼ਰ ਦੀ ਭਗਤੀ ਕਰਦਾ, ਚਾਹੇ ਥੋੜ੍ਹੀ ਕਰਦਾ ਹੋਏ। ਉਹਨੂੰ ਇਹ ਗੱਲ ਯਕੀਨਨ ਪੱਕੀ ਹੋ ਜਾਂਦੀ ਹੈ ਕਿ ਇਹ ਠੀਕ ਆ। ਤੇ ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਜੁਲਾਹਾ ਕਬੀਰ ਆ, ਉਹ ਪਰਮੇਸ਼ਰ ਦੇ ਵਿੱਚ ਐਵੇਂ ਹੀ ਮਿਲ ਗਿਆ ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ। ਵਾਹਿਗੁਰੂ ਜੀ। ਆਪਾ ਭਾਵ ਖਤਮ ਹੋ ਗਿਆ ਤਾਂ ਅੱਗੇ ਪਰਮੇਸ਼ਰ ਹੀ ਆ। ਕਹਿੰਦੇ, ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ। ਕਹਿੰਦੇ, ਹੇ ਸੰਤ ਜਨੋ, ਚਾਹੇ ਲੋਕ ਮੈਨੂੰ ਸਮਝਦੇ ਨੇ ਕਿ ਵੀ ਮੇਰੀ ਮੱਤ ਹੈ ਨਹੀਂ ਗੀ, ਮੈਂ ਕਮਲਾ, ਮੇਰੀ ਮੱਤ ਥੋੜ੍ਹੀ ਆ, ਇਸੇ ਕਰਕੇ ਮੈਂ ਕਾਸੀ ਸ਼ਹਿਰ ਆ ਕਾਂਸੀ, ਜਿਹਨੂੰ ਸਮਝਦੇ ਨੇ ਕਿ ਵੀ ਬੜਾ ਪਵਿੱਤਰ ਆ, ਵੀ ਮੈਂ ਉਹਨੂੰ ਛੱਡ ਕੇ ਮਗਹਰ ਆ ਗਿਆ। ਪਹਿਲਾਂ ਕਬੀਰ ਜੀ ਕਾਂਸ਼ੀ ਰਹਿੰਦੇ ਹੁੰਦੇ ਸੀ ਫਿਰ ਮਗਹਰ ਚਲੇ ਗਏ ਸੀਗੇ ਪਿਛਲੀ ਉਮਰ ਦੇ ਵਿੱਚ, ਕਿ ਉੱਥੇ ਬ੍ਰਾਹਮਣ ਲੋਕ ਇਹਨਾਂ ਨੂੰ ਸਾਰੀ ਉਮਰ ਬੜਾ ਉਹਨਾਂ ਨੇ ਤੰਗ ਕੀਤਾ ਸੀ। ਤੇ ਫਿਰ ਦਿਖਾਉਣਾ ਵੀ ਚਾਹੁੰਦੇ ਸੀ ਵੀ ਕੋਈ ਫਰਕ ਨਹੀਂ ਹੈ, ਚਾਹੇ ਕੋਈ ਜੀਵ ਕਾਸ਼ੀ ਰਹਿੰਦਾ ਜੇ ਮਗਹਰ ਰਹਿੰਦਾ, ਜਿਹਦੇ ਹਿਰਦੇ 'ਚ ਪਰਮੇਸ਼ਰ ਆ ਉਹਨੂੰ ਹਰ ਇੱਕ ਜਗ੍ਹਾ ਇੱਕੋ ਹੀ ਆ। ਫਿਰ ਕਹਿੰਦੇ ਚਾਹੇ ਲੋਕ ਸਮਝਦੇ ਨੇ ਕਿ ਵੀ ਮੇਰੀ ਮੱਤ ਥੋੜ੍ਹੀ ਆ, ਇਸ ਕਰਕੇ ਕਹਿੰਦੇ ਵੀ ਮੈਨੂੰ ਕਹਿੰਦੇ ਨੇ ਵੀ ਕਾਸ਼ੀ ਇੰਨਾ ਪਵਿੱਤਰ ਸ਼ਹਿਰ ਛੱਡ ਕੇ ਮਗਹਰ ਕਲਰਾਠਾ ਦੀ ਧਰਤੀ ਆ, ਉੱਥੇ ਚਲੇ ਗਿਆ। ਫਿਰ ਕਹਿੰਦੇ ਜੇ ਮੈਂ ਜੋ ਤਨ ਕਾਸੀ ਤਜੈ ਕਬੀਰਾ, ਰਮਈਐ ਕਹਾ ਨਿਹੋਰਾ। ਫਿਰ ਕਹਿੰਦੇ ਜਿਹੜੇ ਬ੍ਰਾਹਮਣ ਨੇ ਉਹ ਤੇ ਪਹਿਲਾਂ ਹੀ ਕਹਿੰਦੇ ਨੇ ਵੀ ਜੇ ਕਾਸੀ 'ਚ ਕਿਸੇ ਦੀ ਮੌਤ ਹੁੰਦੀ ਆ ਉਹਨੂੰ ਮੁਕਤੀ ਮਿਲ ਜਾਣੀ ਆ ਤੇ ਦੂਜਿਆਂ ਨੂੰ ਨਹੀਂ। ਕਹਿੰਦੇ ਫਿਰ ਜੇ ਕਬੀਰ ਕਾਸੀ 'ਚ ਹੀ ਰਹਿੰਦਾ ਤੇ ਕਾਸੀ ਦੇ ਵਿੱਚ ਹੀ, ਸਿਰਫ ਉਦਾਹਰਣ ਨਾਲ ਸਾਨੂੰ ਸਮਝਾ ਰਹੇ ਨੇ, ਜੇ ਕਬੀਰ ਕਾਸੀ 'ਚ ਹੀ ਰਹਿੰਦਾ ਤੇ ਕਾਸੀ ਦੇ ਵਿੱਚ ਮਰਿਆ ਤਾਂ ਕਹਿੰਦੇ ਮੁਕਤੀ ਮਿਲ ਹੀ ਜਾਣੀ ਆ, ਫਿਰ ਇਹਦੇ 'ਚ ਪਰਮਾਤਮਾ ਦਾ ਤਾਂ ਕੁਛ ਨਹੀਂ ਹੱਥ ਹੋਇਆ, ਕਿਉਂਕਿ ਬ੍ਰਾਹਮਣ ਇਹ ਕਹਿ ਰਹੇ ਨੇ ਵੀ ਕਿ ਕਾਸੀ ਤੇ ਮਰਿਆ ਤਾਂ ਉੱਦਾਂ ਵੀ ਕਹਿੰਦੇ ਸਰੀਰ ਛੱਡਿਆ ਮੁਕਤੀ ਹੋ ਜਾਂਦੀ ਆ, ਵੀ ਇਹ ਬ੍ਰਾਹਮਣ ਕਹਿੰਦੇ ਨੇ। ਫੇਰ ਕਹਿੰਦੇ ਕਿਉਂਕਿ ਕਾਸ਼ੀ ਵਿੱਚ ਤਾਂ ਇਹਨਾਂ ਲੋਕਾਂ ਦੇ ਖਿਆਲ ਅਨੁਸਾਰ ਮੁਕਤੀ ਮਿਲ ਹੀ ਜਾਂਦੀ ਆ, ਫਿਰ ਸਿਮਰਨ ਦਾ ਤਾਂ ਕੀ ਲਾਭ ਹੋਇਆ? ਉਹਨਾਂ ਨੂੰ ਤੇ ਪਤਾ ਕਬੀਰ ਜੀ ਨੂੰ ਕਿ ਸਿਮਰਨ ਦਾ ਹੀ ਲਾਭ ਆ, ਪਰ ਜੋ ਬ੍ਰਾਹਮਣ ਲੋਕ ਨੇ ਉਹਨਾਂ ਦਾ ਇਹ ਵਿਚਾਰ ਸੀ। ਇਸ ਕਰਕੇ ਕਹਿੰਦੇ ਨੇ ਕਿ ਹੇ ਕਬੀਰ, ਜੇ ਤੂੰ ਕਾਸ਼ੀ ਵਿੱਚ ਰਹਿੰਦਿਆਂ ਹੀ ਸਰੀਰ ਛੱਡੇ ਤੇ ਮੁਕਤੀ ਮਿਲ ਜਾਏ ਤਾਂ ਇਹਦੇ ਵਿੱਚ ਪਰਮਾਤਮਾ ਦਾ ਫਿਰ ਕੀ ਉਪਕਾਰ ਆ, ਕਿਉਂਕਿ ਕਾਸ਼ੀ 'ਚ ਤਾਂ ਉਹ ਕਹਿੰਦੇ ਨੇ ਉੱਦਾਂ ਵੀ ਮੁਕਤੀ ਮਿਲਣੀ ਮਿਲਣੀ ਆ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਫਿਰ ਸਮਝਾ ਰਹੇ ਨੇ, ਕਹਿੰਦੇ ਹੇ ਲੋਕੋ, ਕਿਸੇ ਭੁਲੇਖੇ ਵਿੱਚ ਨਾ ਰਹਿਓ ਕਿ ਕੋਈ ਕਾਸੀ ਵਿੱਚ ਮਰਦਾ ਕਿ ਕੋਈ ਮਗਹਰ ਵਿੱਚ ਮਰਦਾ, ਕਿ ਕਾਸੀ ਵਿੱਚ ਮਰਿਆ ਮੁਕਤੀ ਮਿਲਦੀ ਹੈ ਤੇ ਮਗਹਰ ਵਿੱਚ ਮਰਿਆ ਮੁਕਤੀ ਨਹੀਂ ਮਿਲਦੀ। ਕਹਿੰਦੇ ਇਸ ਭੁਲੇਖੇ 'ਚ ਨਾ ਰਹਿਓ। ਕੀ ਗੱਲ ਸੱਚੀ ਆ? ਕਹਿੰਦੇ ਚਾਹੇ ਕਾਸੀ ਆ ਚਾਹੇ ਊਖਰ ਮਗਹਰ ਆ, ਇਹਨਾਂ ਵਿੱਚੋਂ ਚਾਹੇ ਕਿਤੇ ਵੀ ਜੀਵ ਆਪਣੇ ਅੰਤਲੇ ਸਵਾਸ ਲੈਂਦਾ, ਪਰ ਮੁਕਤੀ ਉਹਨੂੰ ਮਿਲਦੀ ਆ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਆ। ਜੇ ਕਹਿੰਦੇ ਪਰਮੇਸ਼ਰ ਹਿਰਦੇ ਵਿੱਚ ਆ ਤਾਂ ਕਾਸ਼ੀ ਕੀ ਤੇ ਕਲਰਾਠਾ ਮਗਹਰ ਕੀ, ਦੋਵਾਂ ਜਗ੍ਹਾ ਤੇ ਹੀ ਪਰਮੇਸ਼ਰ ਵਿੱਚ ਲੀਨ ਹੋ ਜਾਈਦਾ ਜੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਬਸ ਆਹ ਗੱਲ ਆ। ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।